ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਮਾਤਮਾ ਅੱਗੇ ਅਰਦਾਸ ਹੈ, ਅਕਾਲ ਪੁਰਖ ਵਾਹਿਗੁਰੂ ਸੱਚਾ ਪਾਤਸ਼ਾਹ ਜੀਓ, ਜਿੰਨੇ ਵੀ ਵਿਊ ਸਮੇਂ ਦੇਖ ਰਹੇ, ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੀ, ਚੜ੍ਹਦੀਆਂ ਕਲਾ 'ਚ ਰੱਖੀ, ਸਾਰੇ ਆਪਣੇ ਜੀਵਨ ਦੇ ਵਿੱਚ ਖੁਸ਼ ਰਹਿਣ। ਸਭ ਦੀਆਂ ਮਨੋਕਾਮਨਾਵਾਂ ਮੇਰੇ ਅਕਾਲ ਪੁਰਖ ਵਾਹਿਗੁਰੂ ਜਰੂਰ, ਜਰੂਰ, ਜਰੂਰ ਪੂਰੀਆਂ ਕਰਿਓ ਮੇਰੇ ਦਾਤਾ ਸੱਚਾ ਪਾਤਸ਼ਾਹ ਜੀਓ। ਤੇ ਅੱਜ ਆਪਾਂ ਚੱਲੇ ਆਂ ਜੀ ਗੁਰਦੁਆਰਾ ਗੁਰੂਗੜ੍ਹ ਸਾਹਿਬ, ਬ੍ਰਾਹਮਣ ਮਾਜਰਾ। ਜਿਵੇਂ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ ਵੀ ਜਿਹੜਾ ਆਪਣਾ ਸ਼ਹੀਦੀ ਪੰਦਰਵਾੜਾ ਸ਼ੁਰੂ ਹੋਵਾ ਸ਼੍ਰੀ ਪਰਿਵਾਰ ਵਿਛੋੜਾ ਸਾਹਿਬ ਤੋਂ, ਉਸ ਤੋਂ ਬਾਅਦ ਦੇ ਵਿੱਚ 3 ਦਿਨਾਂ ਦੇ ਲਈ ਗੁਰਦੁਆਰਾ ਭੱਠਾ ਸਾਹਿਬ ਦੇ ਵਿੱਚ ਦੀਵਾਨ ਸਜੇ ਨੇ। ਤੇ ਉਸ ਤੋਂ ਬਾਅਦ ਦੇ ਵਿੱਚ ਹੁਣ ਅਗਲਾ ਦਿਨ ਹੈ ਭੱਠਾ ਸਾਹਿਬ ਤੋਂ ਉਹ ਹੈ ਗੁਰੂਗੜ੍ਹ ਸਾਹਿਬ, ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜਦੋਂ ਮਤਲਬ ਪਰਿਵਾਰ ਵਿਛੋੜੇ ਤੋਂ ਵਿਛੜੇ ਆ, ਉਸ ਤੋਂ ਬਾਅਦ ਵਿੱਚ ਘੁੰਮਦੇ ਘੁਮਾਉਂਦੇ ਇੱਧਰ ਨੂੰ ਹੋ ਕੇ, ਭੱਠਾ ਸਾਹਿਬ ਨੂੰ ਹੋ ਕੇ, ਫਿਰ ਗੁਰੂਗੜ੍ਹ ਸਾਹਿਬ ਨੂੰ ਹੋ ਕੇ, ਫਿਰ ਸ਼੍ਰੀ ਚਮਕੌਰ ਸਾਹਿਬ ਜਾਂਦੇ ਆ, ਹਨਾ। ਵੀ ਉਸੀ ਉਸੀ ਤਰੀਕੇ ਨਾਲ ਸੋਗ ਸਭਾ ਜਿਹੜੀ ਨਾਲ ਨਾਲ ਜਾਂਦੀ ਹੈ, ਕੀਰਤਨੀ ਜਥੇ ਨਾਲ ਨਾਲ ਜਾਂਦੇ ਆ ਤੇ ਉੱਥੇ ਦੇ ਇਤਿਹਾਸ ਬਾਰੇ ਜਾਣੂ ਕਰਵਾਉਂਦੇ ਆ। ਤੇ ਆਪਾਂ ਹੁਣ ਜਾ ਰਹੇ ਹਾਂ ਜੀ ਉੱਥੇ ਨੂੰ, ਤੇ ਉੱਥੇ ਦੇ ਤੁਹਾਨੂੰ ਦਰਸ਼ਨ ਕਰਾਉਂਦੇ। ਦਰਸ਼ਨ ਕਰੋ ਜੀ, ਬੜੀ ਪਵਿੱਤਰ ਧਰਤੀ ਹੈ, ਤੁਸੀਂ ਵੀ ਜੁੜ ਕੇ ਸਾਰੇ ਜਣੇ ਦਰਸ਼ਨ ਕਰੋ ਜੀ।
ਨਾਨਕ ਦੇ ਕਰ ਹੱਥ। ਪੁੱਤਰਾਂ ਨੂੰ ਦੇਸ਼ ਉੱਤੋਂ ਵਾਰ ਕੇ, ਚੌਹਾਂ ਪੁੱਤਰਾਂ ਨੂੰ ਦੇਸ਼ ਉੱਤੋਂ ਵਾਰ ਕੇ, ਨਾ ਤੇਰਾ ਹਿਰਦਾ ਡੋਲਿਆ, ਨਾ ਤੇਰਾ ਹਿਰਦਾ ਡੋਲਿਆ। 10 ਲੱਖ ਦਾ ਹਜੂਮ ਚੜ੍ਹਿਆ ਸੀ, ਵੱਡਾ ਜਿਗਰਾ ਜੀਤ ਨੇ ਵਿਖਾਇਆ ਸੀ। 10 ਲੱਖ ਦਾ ਹਜੂਮ ਚੜ੍ਹਿਆ ਸੀ, ਵੱਡਾ ਜਿਗਰਾ ਜੀਤ ਨੇ ਵਿਖਾਇਆ ਸੀ। ਤੇ ਵੈਰੀਆਂ ਦੇ ਟੱਕਰੇ ਜਵਾਨ ਨੇ, ਕੀਤੇ ਵੈਰੀਆਂ ਦੇ ਟੱਕਰੇ ਜਵਾਨ ਨੇ, ਖਾਲਸੇ ਦਾ ਖੂਨ ਖੋਲ੍ਹਿਆ, ਤੇ ਖਾਲਸੇ ਦਾ ਖੂਨ ਖੋਲ੍ਹਿਆ, ਦਾ ਖੋਲ੍ਹਿਆ।
ਮੰਗੀ ਆਖਿਆ, ਮੰਗੀ ਆਖਿਆ, ਮੰਗੀ ਆਖਿਆ ਮਾਸੂਮ ਜਿਹੇ ਜੁਝਾਰ ਨੇ, ਉਹਨੂੰ ਛਾਤੀ ਨਾਲ ਲਾ ਲਿਆ ਦਾਤਾਰ ਨੇ। ਮੰਗੀ ਆਖਿਆ, ਮਾਸੂਮ ਜਿਹੇ ਜੁਝਾਰ ਨੇ। ਮਹਿੰਗੇ ਹੀਰਿਆਂ ਤੋਂ ਛੋਟੇ ਦੋਵੇਂ ਚੰਦ ਜੋ, ਸੀਸ ਵਾਰ ਕੇ ਉਸਾਰ ਗਏ ਨੇ ਕੰਧ। ਕਲਗੀ ਵਾਲਿਆ, ਕੌਮ ਦੇ ਸ਼ਹਿਨਸ਼ਾਹ, ਮਿਲਦੀ ਜੱਗ ਵਿੱਚੋਂ ਤੇਰੀ ਮਿਸਾਲ ਕੋਈ ਨਾ।
ਚੇਤਾ ਆ ਗਿਆ ਅਜੀਤ ਤੇ ਜੁਝਾਰ ਦਾ। ਗੁਰੂ ਗੋਬਿੰਦ ਸਿੰਘ ਪੈਦਲ ਹਲ ਮਾਰ ਕੇ ਸਦਕੇ, ਗੁਰੂ ਗੋਬਿੰਦ ਸਿੰਘ ਪੈਦਲ ਹਲ ਮਾਰ ਕੇ ਸਦਕੇ, ਪਨਾਹ ਹਰ ਦੋ ਆਲਮ, ਪਨਾਹ ਹਰ ਦੋ ਆਲਮ, ਪਨਾਹ ਹਰ ਦੋ ਆਲਮ ਸੱਚੀ ਸਰਕਾਰ ਕੇ ਸਦਕੇ। ਚਮਕ ਪਵੇ ਚਮਕੌਰ, ਚਮਕ ਪਵੇ ਚਮਕੌਰ ਗੁਰੂ ਦੇ ਲਾਲਾਂ ਦੀ, ਚਮਕ ਪਵੇ ਚਮਕੌਰ ਗੁਰੂ ਦੇ ਲਾਲਾਂ ਦੀ, ਭਰ ਜੋਬਨ ਵਿੱਚ ਵਾਰੇ, ਭਰ ਜੋਬਨ ਵਿੱਚ ਵਾਰੇ ਨੌ ਨਿਹਾਲਾਂ ਦੀ। ਜਦੋਂ ਸੱਥਰ ਵਿਛਾ ਲਿਆ ਸੀ ਯਾਰ ਦਾ, ਚੇਤਾ ਆ ਗਿਆ ਅਜੀਤ ਤੇ ਜੁਝਾਰ ਦਾ।
ਜਦੋਂ ਸੱਥਰ ਵਿਛਾ ਲਿਆ ਸੀ ਯਾਰ ਦਾ, ਚੇਤਾ ਆ ਗਿਆ ਅਜੀਤ ਤੇ ਜੁਝਾਰ ਦਾ।
ਸੀਨੇ ਨਾਲ ਸ਼ਮਸ਼ੀਰ
ਲਾਈ ਘੁੱਟ ਕੇ, ਘੁੱਟ ਕੇ, ਘੁੱਟ ਕੇ।
ਸੀਨੇ ਨਾਲ
ਸ਼ਮਸ਼ੀਰ ਲਾਈ ਘੁੱਟ ਕੇ, ਸੀਨੇ ਨਾਲ ਸ਼ਮਸ਼ੀਰ ਲਾਈ ਘੁੱਟ ਕੇ।
ਨੂਰ ਵਾਹਿਗੁਰੂ ਬੋਲਿਆ, ਤੇ ਨੂਰ
ਵਾਹਿਗੁਰੂ ਬੋਲਿਆ,
ਜ਼ਰਾ
ਨਾ ਤੇਰਾ ਹਿਰਦਾ ਡੋਲਿਆ।
ਚੌਹਾਂ ਪੁੱਤਰਾਂ ਨੂੰ ਕੌਮ ਉੱਤੋਂ
ਵਾਰ ਕੇ, ਵਾਰ ਕੇ, ਵਾਰ ਕੇ।
ਚੌਹਾਂ ਪੁੱਤਰਾਂ ਨੂੰ
ਕੌਮ ਉੱਤੋਂ ਵਾਰ ਕੇ, ਪੁੱਤਰਾਂ ਨੂੰ ਕੌਮ ਉੱਤੋਂ ਵਾਰ ਕੇ। ਜ਼ਰਾ ਨਾ ਤੇਰਾ ਹਿਰਦਾ ਡੋਲਿਆ, ਜ਼ਰਾ ਨਾ ਤੇਰਾ ਹਿਰਦਾ ਡੋਲਿਆ, ਜ਼ਰਾ ਨਾ ਤੇਰਾ ਦਾ ਡੋਲਿਆ। ਧੰਨ ਗੁਰ ਦਸਵੇਂ ਪਾਤਸ਼ਾਹ, ਤੂੰ ਜੋਤ ਅਗੰਮੀ। ਧੰਨ ਗੁਰ ਦਸਵੇਂ ਪਾਤਸ਼ਾਹ, ਤੂੰ ਜੋਤ ਅਗੰਮੀ। ਤੂੰ ਛੱਤ ਧਰਮ ਦੀ ਰੱਖ ਲਈ, ਦੇਹ ਸਿਰਾਂ ਦੀ ਥੰਮੀ। ਤੇਰੀ ਅਮਰ ਕਹਾਣੀ ਪਾਤਸ਼ਾਹ ਹੈ ਬਹੁਤ ਹੀ ਲੰਮੀ। ਤੇਰੇ ਵਰਗਾ ਪੁੱਤਰ ਕੋਈ ਜੰਮ ਲਵੇ, ਮਾਂ ਅਜੇ ਨਾ ਜੰਮੀ। ਜੁਗੋ ਜੁਗ ਅਟਲ ਸਤਿਗੁਰੂ ਵਾਲੀਏ ਦੋ ਜਹਾਨ, ਕੁੱਲ ਕਾਇਨਾਤ ਦੇ ਰਹਿਬਰ ਸਤਿਗੁਰੂ, ਚਵਰ ਛਤਰ ਤਖਤ ਸਿੰਘਾਸਨ ਕੇ ਮਾਲਕ, ਜ਼ਾਤ ਬਾਬਰਕਾਤ ਫਖਰ ਮੌਜੂਦਾਤ।
ਕਲਗੀਆਂ ਵਾਲੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ, 22 ਦਸੰਬਰ ਸਾਲ ਦਾ ਸਭ ਤੋਂ ਛੋਟਾ ਦਿਨ ਤੇ ਦੁਨੀਆ ਦੀ ਸਭ ਤੋਂ ਵੱਡੀ ਜੰਗ ਮਹਾਰਾਜ ਨੇ ਜਿੱਤ ਲਈ। ਦੁਨਿਆਵੀ ਤੌਰ ਤੇ ਵੇਖਿਆ ਜਾਏ, ਮਾਮਲਾ ਨਹੀਂ ਬਣਦਾ।
ਤੇ ਨੌਜਵਾਨ ਜਿਹੜਾ ਬਾਬਾ ਜੀ
ਆਓ ਦੇਖ।
ਅੱਜ ਠੀਕ ਆ ਜੀ, ਕੱਲ ਵੀ ਕਿੱਥੇ ਜੀ ਦਾ।
ਪਾਤਸ਼ਾਹ ਦਾਸ ਤੇ ਦਇਆ ਕਰਨੀ, ਸੱਚੇ ਪਾਤਸ਼ਾਹ ਦਾਸ ਤੇ ਦਇਆ ਕਰਨੀ, ਹੱਥ ਬੰਨ੍ਹ ਕੇ ਅਰਜ਼ ਗੁਜ਼ਾਰਦਾ, ਹੱਥ ਬੰਨ੍ਹ ਕੇ ਅਰਜ਼ ਗੁਜ਼ਾਰਦਾ।
ਸਤਿ ਸ਼੍ਰੀ ਅਕਾਲ। ਹੋ ਠੀਕ ਹੋ? ਮਹਾ ਭਾਬੀ ਮੈਨੂੰ ਆਹ ਖਿਆਲ ਆਉਂਦੀਆਂ ਹਾਂ। ਇਹ ਰਿੜਕਦੇ ਹੁੰਦੇ ਤੇ ਅਸੀਂ ਵੀ ਬੀਬੀ ਦੀ ਹੈਲਪ ਕਰਦੇ ਤੇ ਅਸੀਂ। ਹਾਂ।
ਪਰ ਸੰਸਾਰ ਅੰਦਰ ਕੋਈ
ਇਹ
ਬਾਣੀ ਦਾ ਇੱਕ ਬਚਨ ਹੈ ਸੁਖਮਨੀ ਸਾਹਿਬ ਜੀ ਦਾ। ਹਜ਼ੂਰ ਕਹਿੰਦੇ ਨੇ, 10 ਦੇ ਪਾਵੇ, ਇਹ ਸਭ ਪ੍ਰਕਾਰ ਦੇ ਜੋਤ ਕਰਵਾਵੇ। ਬੰਦੇ ਨੂੰ ਰੱਬ 10 ਚੀਜ਼ਾਂ ਦੇ ਦੇਵੇ ਤੇ ਇੱਕ ਨਾ ਲਵੇ ਤੇ ਰੱਬ ਨਾਲ ਰੁੱਸੇ।
ਆਈਸਕ੍ਰੀਮ ਖਾਓ, ਸੌਫਟੀ ਖਾਓ, ਸਿੰਗਲ ਫਲੇਵਰ ਖਾਓ, ਮਿਕਸ ਫਲੇਵਰ ਖਾਓ। ਆਓ ਭੈਣ ਜੀ, ਆਓ ਭਾਜੀ, ਆਈਸਕ੍ਰੀਮ ਖਾਓ।